ਅਮ੍ਰਿਤਪਾਲ ਸਿੰਘ ਨੇ ਹੁਣ ਸਹੁੰ ਚੁੱਕੀ ਹੈ ਤਾਂ ਉਸ ਤੋਂ ਬਾਅਦ ਉਹ ਕਦੋਂ ਤੱਕ ਬਾਹਰ ਆ ਸਕਦੇ ਨੇ? ਜਿਹੜਾ ਕਿ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦੇ ਨਾਲ ਜੁੜੀਆਂ ਨੇ ਜਾਂ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਉੱਥੇ ਭੇਜਿਆ ਅਸੈਂਬਲੀ ਦੇ ਵਿੱਚ।
ਦੇਖੋ, ਪ੍ਰੋਬਲਮ ਤਾਂ ਕੋਈ ਵੀ ਨਹੀਂ ਬੰਦ ਕਰਨ ਵਾਲੀ, ਇੱਕ ਨਫ਼ਰਤ ਹੈ। ਮੈਂ ਅੱਗੇ ਕਹਿ ਕੇ ਹਟਦਾ ਕਿ ਜਦੋਂ ਇੰਦਰਾ ਗਾਂਧੀ ਨੂੰ, ਜਦੋਂ ਉਹਨੂੰ ਐਮਰਜੈਂਸੀ ਦੇ ਵਿੱਚ ਇੰਦਰਾ ਗਾਂਧੀ ਲਈ ਕਿਸੇ ਨੇ ਅਗਵਾ ਕੀਤਾ ਸੀ ਜਹਾਜ਼ ਤੇ, ਉਹਨਾਂ ਨੂੰ ਮਿਨਿਸਟਰੀਆਂ ਮਿਲ ਗਈਆਂ ਸੀ।
ਹੂੰ
ਜਦੋਂ ਦਾ ਰਾਜ ਦੁਬਾਰਾ ਆਉਂਦਾ ਹੈ ਤੇ ਸਿੱਖਾਂ ਦੇ ਵਿੱਚ ਹੀ ਇੱਕ ਐਸੀ ਮੈਂ ਦੇਖਿਆ ਹੈ ਕੁਛ ਕੁਛ ਮਰਜ਼ੀ, ਚਾਹੇ ਉਹ ਕੋਈ ਕ੍ਰਾਈਮ ਹੋਇਆ ਜਾਂ ਨਹੀਂ ਹੋਇਆ, ਉਹਨੂੰ ਅੰਦਰ ਸੁੱਟ ਦਿਓ, ਬਾਹਰ ਕੱਢਣ ਬਾਰੇ ਕੋਈ ਪੱਕਾ ਪਤਾ ਨਹੀਂ। ਪਰ ਮੈਨੂੰ ਲੱਗਦਾ ਹੈ ਕਿ ਜਿਵੇਂ mp ਬਣਨ ਤੋਂ ਬਾਅਦ ਸਰਕਾਰ ਨੂੰ ਇਸ ਚੀਜ਼ ਤੇ ਬੜੀ ਵੱਡੀ ਲਾਹਨਤ ਹੈ, ਮੈਨੂੰ ਲੱਗਦਾ ਹੈ ਕਿ ਬੜੀ ਜਲਦੀ ਬਾਹਰ ਲੈ ਕੇ ਆਉਣ, ਇਹਨਾਂ ਦੀ ਮਜਬੂਰੀ ਬਣੂਗੀ ਬਾਹਰ।
ਜੀ, ਬਹੁਤ ਸ਼ੁਕਰੀਆ।
ਜੀ ਕਈ ਸੱਜਣ ਮੈਨੂੰ ਪੁੱਛਦੇ ਨੇ ਕਿ ਆ ਵੇਖੋ ਸਰਦਾਰਾਂ ਨੇ ਆ ਭਾਰਤੀ ਝੰਡੇ ਦਾ ਅਪਮਾਨ ਕੀਤਾ ਤੇ ਇੱਥੇ ਤੁਹਾਡਾ ਪੁਆਇੰਟ ਆਫ View, ਤੁਹਾਡੇ ਵਿਚਾਰ ਕੀ ਹੈ? ਦੇਖੋ ਜੀ, ਹਰ ਇੱਕ ਦੇ ਆਪੋ ਆਪਣੇ ਵਿਚਾਰ ਹੈ, ਬਟ ਜੇ ਮੈਂ ਆਪਣੇ ਪੁਆਇੰਟ ਆਫ View ਦੀ ਗੱਲ ਕਰਾਂ ਜਾਂ ਆਪਣੇ ਵਿਚਾਰਾਂ ਦੀ ਗੱਲ ਕਰਾਂ ਤੇ ਇਹ ਚੀਜ਼ ਗਲਤ ਹੈ। ਗਲਤ ਇਸ ਕਰਕੇ ਹੈ ਕਿ ਸਾਡੀ ਲੜਾਈ ਸਰਕਾਰਾਂ ਦੇ ਨਾਲ ਆ, ਨਾ ਕਿ ਕਿਸੇ ਝੰਡੇ ਦੇ ਨਾਲ, ਨਾ ਸਾਡੀ ਕਿਸੇ ਲੜਾਈ ਸਾਡੇ ਕਿਸੇ ਧਰਮ ਦੇ ਨਾਲ ਹੈ। ਕਿਉਂਕਿ ਜੇ ਆਪਾਂ ਕਾਨੂੰਨ ਦੇ ਹਿਸਾਬ ਨਾਲ ਦੇਖੀਏ, ਕਨਸਟੀਟਿਊਸ਼ਨ ਦੇ ਹਿਸਾਬ ਨਾਲ ਦੇਖੀਏ ਤੇ ਕਾਨੂੰਨ ਸਾਨੂੰ ਬਹੁਤ ਸਾਰੇ ਹੱਕ ਦਿੰਦਾ ਹੈ, ਬਹੁਤ ਸਾਰੇ ਰਾਈਟ ਦਿੰਦਾ ਹੈ। ਉਹ ਗੱਲ ਵੱਖਰੀ ਹੈ ਕਿ ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਜਿਸ ਕਰਕੇ ਅਸੀਂ ਦੁਖੀ ਹਾਂ। ਇਸ ਦੇਸ਼ ਦੀ ਹੋਂਦ ਨੂੰ ਬਚਾਉਣ ਵਾਸਤੇ ਸਿੱਖਾਂ ਨੇ ਛਿਆਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜੇ ਅਸੀਂ ਮਤਲਬ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ ਤੇ ਸਾਨੂੰ ਸਾਡੇ ਹੱਕ ਮਿਲਣਗੇ। ਉਹ ਗੱਲ ਵੱਖਰੀ ਹੈ, ਇਹ ਸਾਨੂੰ ਕਹਿ ਕੇ ਮੁੱਕਰ ਗਏ ਕਿ ਅਸੀਂ ਤੁਹਾਨੂੰ ਧਾਰਾ ਤਿੰਨ ਸੌ ਸੱਤਰ ਦੇਵਾਂਗੇ, ਐਕਸਟਰਾ ਪਾਵਰ ਦੇਵਾਂਗੇ, ਬਟ ਇਸੇ ਕਰਕੇ ਸਾਡੇ ਨਾਲ ਧੱਕੇ ਹੋ ਰਹੇ ਨੇ। ਇਹ ਮੇਰੇ ਸਿੱਖ ਭਰਾ ਆ, ਉਹ ਉਹਨਾਂ ਦੇ ਸੈਂਟੀਮੈਂਟ ਹਰਟ ਹੁੰਦੇ ਨੇ, ਜਜ਼ਬਾਤਾਂ ਦੇ ਵਿੱਚ ਆ ਕੇ ਹਿੰਦੂ ਧਰਮ ਨੂੰ ਮਾੜਾ ਬੋਲ ਜਾਂਦੇ ਨੇ। ਕਿਉਂ? ਕਿਉਂਕਿ ਇੱਕ ਮੋਦੀ ਜਿਹੜਾ ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਹੈ। ਮੈਂ ਫੇਰ ਕਹਿ ਦੇਵਾਂ ਕਿ ਸਾਡੀ ਲੜਾਈ ਕਿਸੇ ਧਰਮ ਦੇ ਨਾਲ ਨਹੀਂ, ਸਰਕਾਰਾਂ ਦੇ ਨਾਲ ਹੈ। ਤੁਸੀਂ ਸਭ ਤੋਂ ਵੱਡੀ ਐਗਜ਼ਾਮਪਲ ਲੈ ਸਕਦੇ ਹੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਦੇ ਨਾਲ ਟੱਕਰ ਲਈ ਹੈ। ਉਹ ਇੱਕ ਮੁਸਲਮਾਨ ਸੀ, ਬਟ ਇਹਦਾ ਮਤਲਬ ਇਹ ਨਹੀਂ ਸੀ ਕਿ ਗੁਰੂ ਸਾਹਿਬ ਨੇ ਸਾਰੇ ਮੁਸਲਮਾਨਾਂ ਨਾਲ ਵਿਤਕਰਾ ਕੀਤਾ। ਭਾਈ ਗਨੀ ਖਾਂ, ਨਬੀ ਖਾਂ ਜੀ ਗੁਰੂ ਸਾਹਿਬ ਜੀ ਨੂੰ ਉੱਚ ਦਾ ਪੀਰ ਬਣਾਇਆ, ਉਹ ਇੱਕ ਮੁਸਲਮਾਨ ਸੀ। ਸੋ ਇਹ ਚੀਜ਼ ਨੂੰ ਸਮਝੋ, ਜਦੋਂ ਫਿਰ ਅਸੀਂ ਅਪਮਾਨ ਕਰਦੇ ਹਾਂ ਤੇ ਉਹ ਫਿਰ ਸਾਡੇ ਕੇਸਰੀ ਝੰਡੇ ਦਾ ਅਪਮਾਨ ਕਰਦੇ ਨੇ ਤੇ ਇਹ ਕਨਫਲਿਕਟ ਪੈਦਾ ਹੁੰਦੇ ਨੇ ਤੇ ਇਹਦੇ ਨਾਲ ਜਿਹੜਾ ਸਾਡਾ ਭਾਈਚਾਰਾ ਹੈ ਹਿੰਦੂ, ਜਿਹੜਾ ਸਿੱਖ ਭਾਈਚਾਰਾ, ਉਹਦੇ ਵਿੱਚ ਦਰਾੜ ਆਉਂਦੀ ਹੈ। ਸੋ ਇਹ ਚੀਜ਼ ਸਮਝੋ।
ਕੋਈ ਹਰਾ ਨਹੀਂ ਸਕਦਾ। ਇਹਦੀਆਂ ਜੜ੍ਹਾਂ 'ਚ ਨਾ ਭਾਈ ਅਮ੍ਰਿਤਪਾਲ ਸਿੰਘ ਬੈਠਾ ਹੈ। ਹਜੇ ਵੀ ਜੇ ਕਿਤੇ bhagwant Maan ਭਾਈ ਅਮ੍ਰਿਤਪਾਲ ਸਿੰਘ ਜੀ ਦੇ ਹੱਕ 'ਚ ਗੱਲ ਕਰ ਦਵੇ ਤੇ ਉਹਨੂੰ ਲੈ ਕੇ ਆਵੇ ਪੰਜਾਬ, ਤੇ ਮੈਂ ਕਹਿੰਦਾ bhagwant Mann ਨੂੰ ਕੋਈ ਹਰਾ ਹੀ ਨਹੀਂ ਸਕਦਾ ਪੰਜਾਬ ਦੇ ਵਿੱਚੋਂ, ਕਿਉਂ ਪਹਿਲੀਆਂ ਪਾਰਟੀਆਂ ਤੋਂ ਪਹਿਲੋਂ ਬੜੇ ਦੁਖੀ ਬੈਠੇ ਆ। bhagwant Mann ਸਾਹਿਬ, ਅਸੀਂ ਦੇਸੀ ਜੇ ਜੱਟ ਤੈਨੂੰ ਇੱਕ ਗੱਲ ਕਹਿ ਦਿੰਦੇ ਆ, ਤੂੰ ਜਿੱਤਣਾ ਨਹੀਂ ਉਹ ਸਤਾਈ ਦੇ ਵਿੱਚ। ਜੇ ਤੂੰ ਹਜੇ ਵੀ ਸਿੱਖਾਂ ਦੇ ਹੱਕ ਦੀ ਗੱਲ ਕਰੇ, ਹਜੇ ਵੀ ਸਿੱਖਾਂ ਦੇ ਹੱਕ 'ਚ ਖੜ ਜਾਏ, ਹਜੇ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਛੁਡਵਾ ਕੇ ਲੈ ਆਵੇਂ, ਐਨ ਐਸ ਏ ਤੋੜ ਦੇ, ਤਾਂ ਤੈਨੂੰ ਹਰਾ ਕੋਈ ਨਹੀਂ। ਕੰਮ ਇੱਕ ਤਾਂ ਚੰਗਾ ਕੀਤਾ, ਭੈਣ ਨੂੰ ਪਾਣੀ ਪਾਣੀ ਆ, ਬੰਦੇ ਵੇਖ ਲਓ ਲੱਗੇ ਨਜ਼ਾਰੇ ਵਟਾਂ ਪਾਉਣ ਡਿਆ, ਪਾਣੀ ਵਾਧੂ ਉਧਰਲੇ ਪਾਰਲੇ ਪਾਸੇ ਵੀ ਆਪਣੀ ਪੈਲੀ 'ਚ। ਪਰ ਹੋਰ ਗੱਲਾਂ ਦੀਆਂ ਗੱਲਾਂ, ਮੈਂ ਆਲੋਚਨਾ ਵੀ ਬੜੀ bhagwant Mann ਦੀ ਕਰਦਾ।
ਪਰ bhagwant Maan ਨੇ ਕੰਮ ਇੱਕ ਤਾਂ ਚੰਗਾ ਕੀਤਾ, ਭੈਣ ਨੂੰ ਪਾਣੀ ਪਾਣੀ ਆ, ਬੰਦੇ ਵੇਖ ਲਓ ਲੱਗੇ ਨਜ਼ਾਰੇ ਵਟਾਂ ਪਾਉਣ ਡਿਆ, ਪਾਣੀ ਵਾਧੂ। ਉਧਰਲੇ ਪਾਰਲੇ ਪਾਸੇ ਵੀ ਆਪਣੀ ਪੈਲੀ 'ਚ, ਉਹ ਪਰਲੇ ਪਾਸੇ ਸਾਡੇ ਲੱਗੇ ਨੇ ਬੱਤਰੂ ਵਿਚਾਰੇ ਝੋਨਾ ਲਾਉਣ ਡਏ ਨੇ, ਉਹ ਪਿੱਛੇ ਕੁੜੀਆਂ ਲੱਗੀਆਂ ਨੇ। ਤੇ ਮੈਂ ਕਹਿੰਦਾ ਵੀ ਘਰ ਹੀ ਖਲੋਤੇ ਆ ਆਪਣੇ, ਵੀ ਆਹ ਬਹਿ ਜਾ ਬਹਿ ਜਾ bhagwant Mann ਨੇ ਕੀਤੀ ਆ। bhagwant Mann ਨੂੰ ਕੋਈ ਹਰਾ ਨਹੀਂ ਸਕਦਾ, ਇਹਦੀਆਂ ਜੜ੍ਹਾਂ 'ਚ ਨਾ ਭਾਈ ਅਮ੍ਰਿਤਪਾਲ ਸਿੰਘ ਬੈਠਾ ਹੈ।
ਸੀਨੀਅਰ ਵਕੀਲ ਅਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਅਹਿਮ ਮੈਂਬਰ ਕਹਿ ਸਕਦੇ ਹਾਂ ਇਮਾਨ ਸਿੰਘ ਖਾਰਾ ਦੇ ਪਿਤਾ ਐਡਵੋਕੇਟ ਹਰਪਾਲ ਸਿੰਘ ਖਾਰਾ ਨੇ ਇੱਕ ਵੱਡੀ ਖੁਸ਼ਖਬਰੀ ਦਿੱਤੀ ਹੈ, ਜਿਨ੍ਹਾਂ ਨੇ ਕਿ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਲਦ ਰਿਹਾ ਹੋਣ ਵਾਲੇ ਨੇ। ਹਾਲਾਂਕਿ ਉਹਨਾਂ ਨੇ ਇਸ਼ਾਰਾ ਕੀਤਾ ਕਿ ਇਹ ਕੁਝ ਦਿਨ ਦਾ ਸਮਾਂ ਕੁਝ ਹੀ ਦਿਨ ਦੇ ਵਿੱਚ ਆਵੇਗਾ ਅਤੇ ਕੁਝ ਦਿਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਹੋਣਗੇ, ਜਿੱਥੇ ਕਿ ਉਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਨਸ਼ਿਆਂ ਤੋਂ ਛੁਡਵਾਉਣ ਦੇ ਲਈ ਉਹਨਾਂ ਨੂੰ ਗੁਰੂ ਦੇ ਨਾਲ ਜੋੜਨਗੇ। ਅਤੇ ਨਾਲ ਹੀ ਦੋਸਤੋ, ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਦੀ ਜੋ ਸਹੁੰ ਚੁੱਕੀ ਗਈ ਹੈ ਪੰਜ ਜੁਲਾਈ ਨੂੰ, ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਦੇ ਲਈ ਲਗਾਤਾਰ ਮੰਗ ਉੱਠ ਰਹੀ ਹੈ। ਲੋਕਾਂ ਦਾ ਕਹਿਣਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਮੌਕਾ ਮਿਲਣਾ ਚਾਹੀਦਾ ਹਲਕੇ ਦੇ ਵਿੱਚ ਆ ਕੇ ਉਹਨਾਂ ਦੇ ਵਿਕਾਸ ਕਾਰਜਾਂ ਦੇ ਲਈ, ਅਤੇ ਨਾਲ ਹੀ ਉਹਨਾਂ ਵੱਲੋਂ ਜੋ ਇੱਕ ਖਾਲਸਾ ਵਹੀਰ ਚਲਾਈ ਗਈ ਸੀ, ਜਿਸ ਦੇ ਤਹਿਤ ਨੌਜਵਾਨਾਂ ਨੂੰ ਨਸ਼ੇ ਨਾਲੋਂ ਤੋੜ ਕੇ ਗੁਰੂ ਨਾਲ ਜੋੜਿਆ ਜਾਂਦਾ ਸੀ, ਉਸ ਤਰ੍ਹਾਂ ਦੇ ਕਾਰਜ, ਉਸ ਤਰ੍ਹਾਂ ਦੀਆਂ ਮੁਹਿੰਮਾਂ ਸ਼ੁਰੂ ਕੀਤੀਆਂ ਜਾਣ ਭਾਈ ਅਮ੍ਰਿਤਪਾਲ ਸਿੰਘ ਵੱਲੋਂ। ਤੇ ਇਸ ਮੌਕੇ ਜੋ ਹਰਪਾਲ ਸਿੰਘ ਖਾਰਾ ਐਡਵੋਕੇਟ ਹਨ, ਉਹਨਾਂ ਵੱਲੋਂ ਜੋ ਗੱਲਬਾਤ ਕਹੀ ਗਈ ਹੈ, ਉਸ ਨੂੰ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ ਅਤੇ ਤੁਹਾਨੂੰ ਕੀ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਹੋਣੀ ਚਾਹੀਦੀ ਹੈ ਜਾਂ ਨਹੀਂ, ਜਾਂ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਜ਼ਰੂਰ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਟਾਈਪ ਕਰਕੇ ਦੱਸਣਾ, ਕਿਉਂਕਿ ਪਤਾ ਲੱਗੇ ਕਿ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ। ਜ਼ਰੂਰ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਦੱਸ ਕੇ ਵੋਟ ਕਰੋ ਤਾਂ ਕਿ ਦੇਖੀਏ ਕਿ ਪੰਜਾਬ ਦੀ ਆਵਾਮ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਕੀ ਸੋਚਦੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਕੁਝ ਖਾਸ ਵੀਡੀਓਜ਼ ਵੱਲ।
ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਭਾਊ ਦੀ ਕੱਲ ਆਪਾਂ ਟੌਰ ਉੱਥੇ ਵੇਖੀ ਹੈ, ਮਾਝੇ ਵਾਲਿਆਂ ਦੀ ਟੌਰ, ਕਹਿਣ ਤੋਂ ਪਰੇ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ।
ਮਹਿਸੂਸ ਤੇ ਕਰਕੇ ਵੇਖੋ ਨਾ, ਉਹ ਜਿਹੜੇ ਆਪਾਂ ਬੋਲ ਪੜ੍ਹਦੇ ਹੁੰਦੇ ਆ ਸਵਾ ਲੱਖ ਸੇ, ਤੁਸੀਂ ਮਹਿਸੂਸ ਕਰਕੇ ਵੇਖੋ ਜਦੋਂ ਡਿਬਰੂਗੜ੍ਹ ਤੋਂ ਇੱਕ ਇਕੱਤੀ ਕੁ ਸਾਲਾਂ ਦਾ ਨੌਜਵਾਨ ਆ, ਕਹਿਰੇ ਜੇ ਸਰੀਰ ਦਾ, ਨਿਹੱਥਾ, ਐਨ ਪੂਰਾ ਤਾਮਝਾਮ, ਕਿੰਨੀ ਆਬਾਦੀ ਆ ਭਾਰਤ ਦੀ, ਉਹਦੇ ਇੱਕ ਬੋਲ ਤੋਂ ਡਰ ਰਹੀ ਵੀ ਜੋ ਕੋਈ ਬੋਲ ਗਿਆ ਕੁਝ ਤੇ ਕੁਝ ਹੋ ਸਕਦਾ।
ਅਮ੍ਰਿਤਪਾਲ ਸਿੰਘ ਨੇ ਹੁਣ ਸਹੁੰ ਚੁੱਕੀ ਹੈ ਤਾਂ ਉਸ ਤੋਂ ਬਾਅਦ ਉਹ ਕਦੋਂ ਤੱਕ ਬਾਹਰ ਆ ਸਕਦੇ ਨੇ? ਜਿਹੜਾ ਕਿ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦੇ ਨਾਲ ਜੁੜੀਆਂ ਨੇ ਜਾਂ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਉੱਥੇ ਭੇਜਿਆ ਅਸੈਂਬਲੀ ਦੇ ਵਿੱਚ।
ਦੇਖੋ, ਪ੍ਰੋਬਲਮ ਤਾਂ ਕੋਈ ਵੀ ਨਹੀਂ ਬੰਦ ਕਰਨ ਵਾਲੀ, ਇੱਕ ਨਫ਼ਰਤ ਹੈ। ਮੈਂ ਅੱਗੇ ਕਹਿ ਕੇ ਹਟਦਾ ਕਿ ਜਦੋਂ ਇੰਦਰਾ ਗਾਂਧੀ ਨੂੰ, ਜਦੋਂ ਉਹਨੂੰ ਐਮਰਜੈਂਸੀ ਦੇ ਵਿੱਚ ਇੰਦਰਾ ਗਾਂਧੀ ਲਈ ਕਿਸੇ ਨੇ ਅਗਵਾ ਕੀਤਾ ਸੀ ਜਹਾਜ਼ ਤੇ, ਉਹਨਾਂ ਨੂੰ ਮਿਨਿਸਟਰੀਆਂ ਮਿਲ ਗਈਆਂ ਸੀ।
ਹੂੰ
ਜਦੋਂ ਦਾ ਰਾਜ ਦੁਬਾਰਾ ਆਉਂਦਾ ਹੈ ਤੇ ਸਿੱਖਾਂ ਦੇ ਵਿੱਚ ਹੀ ਇੱਕ ਐਸੀ ਮੈਂ ਦੇਖਿਆ ਹੈ ਕੁਛ ਕੁਛ ਮਰਜ਼ੀ, ਚਾਹੇ ਉਹ ਕੋਈ ਕ੍ਰਾਈਮ ਹੋਇਆ ਜਾਂ ਨਹੀਂ ਹੋਇਆ, ਉਹਨੂੰ ਅੰਦਰ ਸੁੱਟ ਦਿਓ, ਬਾਹਰ ਕੱਢਣ ਬਾਰੇ ਕੋਈ ਪੱਕਾ ਪਤਾ ਨਹੀਂ। ਪਰ ਮੈਨੂੰ ਲੱਗਦਾ ਹੈ ਕਿ ਜਿਵੇਂ mp ਬਣਨ ਤੋਂ ਬਾਅਦ ਸਰਕਾਰ ਨੂੰ ਇਸ ਚੀਜ਼ ਤੇ ਬੜੀ ਵੱਡੀ ਲਾਹਨਤ ਹੈ, ਮੈਨੂੰ ਲੱਗਦਾ ਹੈ ਕਿ ਬੜੀ ਜਲਦੀ ਬਾਹਰ ਲੈ ਕੇ ਆਉਣ, ਇਹਨਾਂ ਦੀ ਮਜਬੂਰੀ ਬਣੂਗੀ ਬਾਹਰ।
ਜੀ, ਬਹੁਤ ਸ਼ੁਕਰੀਆ।
ਜੀ ਕਈ ਸੱਜਣ ਮੈਨੂੰ ਪੁੱਛਦੇ ਨੇ ਕਿ ਆ ਵੇਖੋ ਸਰਦਾਰਾਂ ਨੇ ਭਾਰਤੀ ਝੰਡੇ ਦਾ ਅਪਮਾਨ ਕੀਤਾ ਤੇ ਇੱਥੇ ਤੁਹਾਡਾ ਪੁਆਇੰਟ ਆਫ View, ਤੁਹਾਡੇ ਵਿਚਾਰ ਕੀ ਹੈ? ਦੇਖੋ ਜੀ, ਹਰ ਇੱਕ ਦੇ ਆਪੋ ਆਪਣੇ ਵਿਚਾਰ ਹੈ, ਬਟ ਜੇ ਮੈਂ ਆਪਣੇ ਪੁਆਇੰਟ ਆਫ View ਦੀ ਗੱਲ ਕਰਾਂ ਜਾਂ ਆਪਣੇ ਵਿਚਾਰਾਂ ਦੀ ਗੱਲ ਕਰਾਂ ਤੇ ਇਹ ਚੀਜ਼ ਗਲਤ ਹੈ। ਗਲਤ ਇਸ ਕਰਕੇ ਹੈ ਕਿ ਸਾਡੀ ਲੜਾਈ ਸਰਕਾਰਾਂ ਦੇ ਨਾਲ ਆ, ਨਾ ਕਿ ਕਿਸੇ ਝੰਡੇ ਦੇ ਨਾਲ, ਨਾ ਸਾਡੀ ਕਿਸੇ ਲੜਾਈ ਸਾਡੇ ਕਿਸੇ ਧਰਮ ਦੇ ਨਾਲ ਹੈ। ਕਿਉਂਕਿ ਜੇ ਆਪਾਂ ਕਾਨੂੰਨ ਦੇ ਹਿਸਾਬ ਨਾਲ ਦੇਖੀਏ, ਕਨਸਟੀਟਿਊਸ਼ਨ ਦੇ ਹਿਸਾਬ ਨਾਲ ਦੇਖੀਏ ਤੇ ਕਾਨੂੰਨ ਸਾਨੂੰ ਬਹੁਤ ਸਾਰੇ ਹੱਕ ਦਿੰਦਾ ਹੈ, ਬਹੁਤ ਸਾਰੇ ਰਾਈਟ ਦਿੰਦਾ ਹੈ। ਉਹ ਗੱਲ ਵੱਖਰੀ ਹੈ ਕਿ ਇੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਜਿਸ ਕਰਕੇ ਅਸੀਂ ਦੁਖੀ ਹਾਂ। ਇਸ ਦੇਸ਼ ਦੀ ਹੋਂਦ ਨੂੰ ਬਚਾਉਣ ਵਾਸਤੇ ਸਿੱਖਾਂ ਨੇ ਛਿਆਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜੇ ਅਸੀਂ ਮਤਲਬ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ ਤੇ ਸਾਨੂੰ ਸਾਡੇ ਹੱਕ ਮਿਲਣਗੇ। ਉਹ ਗੱਲ ਵੱਖਰੀ ਹੈ, ਇਹ ਸਾਨੂੰ ਕਹਿ ਕੇ ਮੁੱਕਰ ਗਏ ਕਿ ਅਸੀਂ ਤੁਹਾਨੂੰ ਧਾਰਾ ਤਿੰਨ ਸੌ ਸੱਤਰ ਦੇਵਾਂਗੇ, ਐਕਸਟਰਾ ਪਾਵਰ ਦੇਵਾਂਗੇ, ਬਟ ਇਸੇ ਕਰਕੇ ਸਾਡੇ ਨਾਲ ਧੱਕੇ ਹੋ ਰਹੇ ਨੇ। ਇਹ ਮੇਰੇ ਸਿੱਖ ਭਰਾ ਆ, ਉਹ ਉਹਨਾਂ ਦੇ ਸੈਂਟੀਮੈਂਟ ਹਰਟ ਹੁੰਦੇ ਨੇ, ਜਜ਼ਬਾਤਾਂ ਦੇ ਵਿੱਚ ਆ ਕੇ ਹਿੰਦੂ ਧਰਮ ਨੂੰ ਮਾੜਾ ਬੋਲ ਜਾਂਦੇ ਨੇ। ਕਿਉਂ? ਕਿਉਂਕਿ ਇੱਕ ਮੋਦੀ ਜਿਹੜਾ ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਹੈ। ਮੈਂ ਫੇਰ ਕਹਿ ਦੇਵਾਂ ਕਿ ਸਾਡੀ ਲੜਾਈ ਕਿਸੇ ਧਰਮ ਦੇ ਨਾਲ ਨਹੀਂ, ਸਰਕਾਰਾਂ ਦੇ ਨਾਲ ਹੈ। ਤੁਸੀਂ ਸਭ ਤੋਂ ਵੱਡੀ ਐਗਜ਼ਾਮਪਲ ਲੈ ਸਕਦੇ ਹੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਦੇ ਨਾਲ ਟੱਕਰ ਲਈ ਹੈ। ਉਹ ਇੱਕ ਮੁਸਲਮਾਨ ਸੀ, ਬਟ ਇਹਦਾ ਮਤਲਬ ਇਹ ਨਹੀਂ ਸੀ ਕਿ ਗੁਰੂ ਸਾਹਿਬ ਨੇ ਸਾਰੇ ਮੁਸਲਮਾਨਾਂ ਨਾਲ ਵਿਤਕਰਾ ਕੀਤਾ। ਭਾਈ ਗਨੀ ਖਾਂ, ਨਬੀ ਖਾਂ ਜੀ ਗੁਰੂ ਸਾਹਿਬ ਜੀ ਨੂੰ ਉੱਚ ਦਾ ਪੀਰ ਬਣਾਇਆ, ਉਹ ਇੱਕ ਮੁਸਲਮਾਨ ਸੀ। ਸੋ ਇਹ ਚੀਜ਼ ਨੂੰ ਸਮਝੋ, ਜਦੋਂ ਫਿਰ ਅਸੀਂ ਅਪਮਾਨ ਕਰਦੇ ਹਾਂ ਤੇ ਉਹ ਫਿਰ ਸਾਡੇ ਕੇਸਰੀ ਝੰਡੇ ਦਾ ਅਪਮਾਨ ਕਰਦੇ ਨੇ ਤੇ ਇਹ ਕਨਫਲਿਕਟ ਪੈਦਾ ਹੁੰਦੇ ਨੇ ਤੇ ਇਹਦੇ ਨਾਲ ਜਿਹੜਾ ਸਾਡਾ ਭਾਈਚਾਰਾ ਹੈ ਹਿੰਦੂ, ਜਿਹੜਾ ਸਿੱਖ ਭਾਈਚਾਰਾ, ਉਹਦੇ ਵਿੱਚ ਦਰਾੜ ਆਉਂਦੀ ਹੈ। ਸੋ ਇਹ ਚੀਜ਼ ਸਮਝੋ।
ਕੋਈ ਹਰਾ ਨਹੀਂ ਸਕਦਾ। ਇਹਦੀਆਂ ਜੜ੍ਹਾਂ 'ਚ ਨਾ ਭਾਈ ਅੰਮ੍ਰਿਤਪਾਲ ਸਿੰਘ ਬੈਠਾ ਹੈ। ਹਜੇ ਵੀ ਜੇ ਕਿਤੇ bhagwant Maan ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ 'ਚ ਗੱਲ ਕਰ ਦਵੇ ਤੇ ਉਹਨੂੰ ਲੈ ਕੇ ਆਵੇ ਪੰਜਾਬ, ਤੇ ਮੈਂ ਕਹਿੰਦਾ bhagwant Mann ਨੂੰ ਕੋਈ ਹਰਾ ਹੀ ਨਹੀਂ ਸਕਦਾ ਪੰਜਾਬ ਦੇ ਵਿੱਚੋਂ, ਕਿਉਂ ਪਹਿਲੀਆਂ ਪਾਰਟੀਆਂ ਤੋਂ ਪਹਿਲੋਂ ਬੜੇ ਦੁਖੀ ਬੈਠੇ ਆ। bhagwant Mann ਸਾਹਿਬ, ਅਸੀਂ ਦੇਸੀ ਜੇ ਜਾਟੀ ਤੈਨੂੰ ਇੱਕ ਗੱਲ ਕਹਿ ਦਿੰਦੇ ਆ, ਤੂੰ ਜਿੱਤਣਾ ਨਹੀਂ ਉਹ ਸਤਾਈ ਦੇ ਵਿੱਚ, ਜੇ ਤੂੰ ਹਜੇ ਵੀ ਸਿੱਖਾਂ ਦੇ ਹੱਕ ਦੀ ਗੱਲ ਕਰੇ, ਹਜੇ ਵੀ ਸਿੱਖਾਂ ਦੇ ਹੱਕ 'ਚ ਖੜ ਜਾਏ, ਹਜੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੁਡਵਾ ਕੇ ਲੈ ਆਵੇਂ, ਐਨ ਐਸ ਏ ਤੋੜ ਦੇ, ਤਾਂ ਤੈਨੂੰ ਹਰਾ ਕੋਈ ਨਹੀਂ। ਕੰਮ ਇੱਕ ਤਾਂ ਚੰਗਾ ਕੀਤਾ, ਭੈਣ ਨੂੰ ਪਾਣੀ ਪਾਣੀ ਆ, ਬੰਦੇ ਵੇਖ ਲਓ ਲੱਗੇ ਨਜ਼ਾਰੇ ਵਟਾਂ ਪਾਉਣ ਡਿਆ, ਪਾਣੀ ਵਾਧੂ ਉਧਰਲੇ ਪਾਰਲੇ ਪਾਸੇ ਵੀ ਆਪਣੀ ਪੈਲੀ 'ਚ। ਪਰ ਹੋਰ ਗੱਲਾਂ ਦੀਆਂ ਗੱਲਾਂ, ਮੈਂ ਆਲੋਚਨਾ ਵੀ ਬੜੀ bhagwant Maan ਦੀ ਕਰਦਾ, ਪਰ bhagwant Maan ਨੇ ਕੰਮ ਇੱਕ ਤਾਂ ਚੰਗਾ ਕੀਤਾ, ਭੈਣ ਨੂੰ ਪਾਣੀ ਪਾਣੀ ਆ, ਬੰਦੇ ਵੇਖ ਲਓ ਲੱਗੇ ਨਜ਼ਾਰੇ ਵਟਾਂ ਪਾਉਣ ਡਿਆ, ਪਾਣੀ ਵਾਧੂ ਉਧਰਲੇ ਪਾਰਲੇ ਪਾਸੇ ਵੀ ਆਪਣੀ ਪੈਲੀ 'ਚ। ਉਹ ਪਰਲੇ ਪਾਸੇ ਸਾਡੇ ਲੱਗੇ ਨੇ ਬੱਤਰੂ ਵਿਚਾਰੇ ਝੋਨਾ ਲਾਉਣ ਡਏ ਨੇ, ਉਹ ਪਿੱਛੇ ਕੁੜੀਆਂ ਲੱਗੀਆਂ ਨੇ। ਤੇ ਮੈਂ ਕਹਿੰਦਾ ਵੀ ਘਰ ਹੀ ਖਲੋਤੇ ਆ ਆਪਣੇ, ਵੀ ਆਹ ਬਹਿ ਜਾ ਬਹਿ ਜਾ bhagwant Mann ਨੇ ਕੀਤੀ ਆ। bhagwant Mann ਨੂੰ ਕੋਈ ਹਰਾ ਨਹੀਂ ਸਕਦਾ, ਇਹਦੀਆਂ ਜੜ੍ਹਾਂ 'ਚ ਨਾ ਭਾਈ ਅੰਮ੍ਰਿਤਪਾਲ ਸਿੰਘ ਬੈਠਾ ਹੈ।